ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਹਰ ਰੋਜ਼ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਪਾਣੀ ਛਿੜਕਦੇ ਹਾਂ ਤੇ ਸਾਡੇ ਘਰ ਦੇ ਵਿੱਚ ਕੀ ਕੀ ਬਦਲਾਵ ਹੋਣਗੇ, ਕਿਵੇਂ ਸਾਡੇ ਘਰ ਦੇ ਵਿੱਚ ਧਨ ਜਿਹੜਾ ਹੈ ਆਪ ਚੱਲ ਕੇ ਆਵੇਗਾ, ਸਾਨੂੰ ਜ਼ਿੰਦਗੀ ਦੇ ਵਿੱਚ ਫਿਰ ਕਿਸੇ ਵੀ ਪ੍ਰਕਾਰ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੀ ਹਾਜ਼ਰੀ ਵਾਹਿਗੁਰੂ ਲਿਖ ਕੇ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦਾ ਸਮਾਂ ਸੀ ਤੇ ਬਾਬਾ ਨੰਦ ਸਿੰਘ ਜੀ ਕਥਾ ਕੀਰਤਨ ਕਰਦੇ ਪਏ ਸੀ। ਕਹਿੰਦੇ ਕਿ ਇੰਨੇ ਨੂੰ ਬਾਬਾ ਜੀ ਦੀ ਨਿਗਾਹ ਇੱਕ ਮਨੁੱਖ ਦੇ ਉੱਤੇ ਗਈ, ਜਿਹੜੇ ਕਿ ਰੋਜ਼ ਹੀ ਉੱਥੇ ਆਉਂਦੇ ਸਨ। ਉਹਨਾਂ ਦੇ ਵਿੱਚੋਂ ਅੱਜ ਕੋਈ ਵੱਖ ਆਇਆ ਹੋਇਆ ਸੀ ਤੇ ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਭਲਿਆ ਪੁਰਖਾ, ਤੂੰ ਕਿੱਥੋਂ ਆਇਆ ਹੈ? ਉਹਨੇ ਦੱਸਿਆ, ਜੀ ਮੈਂ ਨਾਲ ਦੇ ਨਗਰ ਤੋਂ ਆਇਆ ਹਾਂ। ਬਾਬਾ ਜੀ ਨੇ ਕਿਹਾ ਕਿ ਅੱਜ ਪਹਿਲੀ ਵਾਰ ਕਥਾ ਕੀਰਤਨ ਆਏ ਹੋ? ਉਹਨੇ ਕਿਹਾ, ਹਾਂਜੀ, ਮੈਂ ਪਹਿਲੀ ਵਾਰ ਅੱਜ ਆਇਆ ਹਾਂ। ਉਹਨੇ ਕਿਹਾ, ਮੈਂ ਇੱਥੋਂ ਦੂਰ ਕਿਸੇ ਦੂਸਰੇ ਨਗਰ ਵਿੱਚ ਜਾ ਕੇ ਉੱਥੇ ਰੁਜ਼ਗਾਰ ਕਰਦਾ ਹਾਂ। ਬਾਬਾ ਜੀ ਨੇ ਪੁੱਛਿਆ ਕਿ ਕਿਹੜੇ ਨਗਰ ਦੇ ਵਿੱਚ? ਉਹਨਾਂ ਕਿਹਾ, ਜੀ ਮੈਂ ਲਖਨਊ ਦੇ ਵਿੱਚ ਕੰਮ ਕਰਦਾ ਹਾਂ। ਬਾਬਾ ਜੀ ਨੇ ਕਿਹਾ ਕਿ ਉੱਥੇ ਕੋਈ ਚੰਗੀ ਗੱਲ ਦੱਸ। ਉੱਥੇ ਕਹਿੰਦਾ ਕਿ ਬੜੇ ਸਾਰੇ ਲੋਕ ਹਨ, ਨਾਈ ਪੇਸ਼ੇ ਵਾਲੇ ਹਨ ਤੇ ਨਾਈਆਂ ਦੇ ਘਰ ਜਦੋਂ ਵਿਆਹ ਹੁੰਦਾ ਤਾਂ ਹਰੇਕ ਨਾਈ ਉਹਦੇ ਘਰ ਵਿੱਚ ਜਿਹੜੀ ਹੈ ਉਹਦੀ ਇੱਕ ਇੱਟ ਦੇ ਕੇ ਆਉਂਦੇ ਹਨ, ਇੱਕ ਰੁਪਇਆ ਦੇ ਕੇ ਆਉਂਦੇ ਹਨ ਤੇ ਉਹ ਜਿਹੜੀ ਇੱਟ ਦੇ ਕੇ ਆਉਂਦੇ ਹੁੰਦੇ ਹਨ ਉਹਦੇ ਨਾਲ ਉਹ ਆਪਣਾ ਘਰ ਮਕਾਨ ਬਣਾ ਲੈਂਦੇ ਹਨ ਤੇ ਜਿਹੜਾ ਇੱਕ ਇੱਕ ਰੁਪਇਆ ਦੇ ਕੇ ਆਉਂਦੇ ਹਨ ਉਹਦੇ ਨਾਲ ਆਪਣੀ ਧੀ ਪੁੱਤ ਦਾ ਵਿਆਹ ਕਰ ਲੈਂਦੇ ਹਨ। ਉਹਨਾਂ ਵਿੱਚ ਬੜਾ ਹੀ ਜ਼ਿਆਦਾ ਭਾਈਚਾਰਾ ਹੈ, ਜੋ ਮੈਨੂੰ ਕਹਿੰਦੇ ਕਿ ਸਭ ਤੋਂ ਜ਼ਿਆਦਾ ਪਸੰਦ ਲੱਗਦਾ ਹੈ। ਬਾਬਾ ਜੀ ਨੇ ਕਿਹਾ ਕਿ ਇਹ ਤਾਂ ਬੜੀ ਚੰਗੀ ਗੱਲ ਹੈ ਕਿ ਲੋਕਾਂ ਦੇ ਵਿੱਚ ਭਾਈਚਾਰਾ ਅੱਜ ਵੀ ਹੈ, ਨਹੀਂ ਤਾਂ ਅੱਜ ਕੱਲ੍ਹ ਤਾਂ ਸਿਰਫ ਈਰਖਾ ਤੇ ਵੈਰ ਹੀ ਵੇਖਣ ਨੂੰ ਮਿਲਦਾ ਹੈ। ਜੇ ਉੱਥੇ ਭਾਈਚਾਰਾ ਤਾਂ ਭਲਿਆ ਪੁਰਖਾ ਉੱਥੋਂ ਕੁਝ ਸਿੱਖ ਕੇ ਨਹੀਂ ਆਇਆ। ਚੰਗੀ ਚੀਜ਼ ਉੱਥੋਂ ਹਮੇਸ਼ਾ ਸਾਨੂੰ ਚੰਗੀ ਚੀਜ਼ ਸਿੱਖ ਲੈਣੀ ਚਾਹੀਦੀ ਹੈ। ਹੁਣ ਬਾਬਾ ਜੀ ਕਹਿੰਦੇ ਕਿ ਤੈਨੂੰ ਕਿੰਨਾ ਸਮਾਂ ਹੋ ਗਿਆ ਉੱਥੇ ਰਹਿੰਦਿਆਂ ਨੂੰ? ਉਹਨੇ ਕਿਹਾ, ਜੀ ਲਗਭਗ ਦਸ ਕੁ ਸਾਲ ਹੋ ਚੁੱਕੇ ਹਨ। ਕਹਿੰਦੇ ਕਿ ਫਿਰ ਹੋਰ ਵੀ ਕੁਝ ਉੱਥੋਂ ਚੰਗਾ ਲੱਗਾ? ਕਹਿੰਦਾ, ਜੀ ਚੰਗਾ ਤਾਂ ਇਹੀ ਲੱਗਾ, ਪਰ ਕਈ ਵਾਰ ਜਦੋਂ ਸਮਾਂ ਮਿਲੇ ਉੱਥੇ ਮੈਂ ਇੱਕ ਭੂਲ ਭੁਲੱਈਆ ਬਣੀ ਹੋਈ ਹੈ, ਜਿਸ ਦੇ ਵਿੱਚ ਕਹਿੰਦੇ ਹਨ ਕਿ ਇੱਕ ਦੂਜੇ ਨੂੰ ਕੋਈ ਵੀ ਲੱਭ ਨਹੀਂ ਸਕਦਾ। ਚਾਰੇ ਪਾਸੇ ਦੀਵਾਰਾਂ ਹੀ ਦੀਵਾਰਾਂ ਬਣੀਆਂ ਹੋਈਆਂ ਹਨ ਤੇ ਕੰਧਾਂ ਦੇ ਵਿੱਚ ਪੌੜੀਆਂ ਬਣੀਆਂ ਹੋਈਆਂ ਹਨ। ਜੇ ਕੋਈ ਉਹਨਾਂ ਪੌੜੀਆਂ ਦੇ ਉੱਤੇ ਚੜ੍ਹ ਵੀ ਜਾਵੇ ਤੇ ਆਪਣੇ ਆਪ ਨੂੰ ਉਹ ਥੱਲੇ ਨਹੀਂ ਲੈ ਕੇ ਉਤਰ ਸਕਦਾ, ਕਿਸੇ ਨਾ ਕਿਸੇ ਦੀ ਮਦਦ ਲੈ ਕੇ ਹੀ ਥੱਲੇ ਉਤਰਨਾ ਪੈਂਦਾ ਹੈ। ਉਹ ਉੱਥੋਂ ਦੇ ਰਾਜੇ ਨੇ ਬਣਵਾਇਆ ਸੀ। ਇੰਨਾ ਕਹਿ ਕੇ ਉਹ ਭਲਾ ਪੁਰਖ ਚੁੱਪ ਹੋ ਗਿਆ। ਹੁਣ ਬਾਬਾ ਜੀ ਉਸ ਨੂੰ ਕਹਿਣ ਲੱਗੇ ਕਿ ਉੱਥੋਂ ਦਾ ਜਿਹੜਾ ਰਾਜਾ ਸੀ ਉਹ ਬੜਾ ਜ਼ਿਆਦਾ ਚੰਗਾ ਸੀ, ਉਹ ਧਰਮੀ ਤੇ ਗੁਣਾਂ ਦਾ ਖਜ਼ਾਨਾ ਸੀ। ਬੰਦਾ ਕਹਿੰਦਾ ਕਿ ਇੱਕ ਵਾਰ ਉਸ ਰਾਜੇ ਦੇ ਸਮੇਂ ਦੇ ਵਿੱਚ ਅਕਾਲ ਪੈ ਗਿਆ। ਕਹਿੰਦੇ ਕਿ ਜਦੋਂ ਜਦੋਂ ਅਕਾਲ ਪੈ ਗਿਆ ਤਾਂ ਜਿੰਨੀ ਫਸਲ ਵਾੜੀ ਸੀ ਉਹ ਸਾਰੀ ਖਰਾਬ ਹੋ ਗਈ। ਕਹਿੰਦੇ ਹੁਣ ਲੋਕਾਂ ਨੇ ਮੁੱਖ ਕਿੱਤਾ ਇਹ ਹੁੰਦਾ ਸੀ ਕਿ ਮੀਂਹ ਦੇ ਨਾਲ ਖਰਾਬ ਹੋ ਚੁੱਕਾ ਸੀ, ਉੱਥੇ ਹੁਣ ਕੁਝ ਨਹੀਂ ਸੀ ਉੱਗਦਾ ਤੇ ਹੁਣ ਚਾਰੇ ਪਾਸੇ ਹਾਹਾਕਾਰ ਮੱਚੀ ਪਈ ਸੀ। ਸਾਰੇ ਜਾਣੇ ਇਕੱਠੇ ਹੋ ਕੇ ਰਾਜੇ ਦੇ ਕੋਲ ਗਏ ਤੇ ਰਾਜੇ ਨੂੰ ਆਖਿਆ ਕਿ ਰਾਜਾ ਜੀ, ਇੱਥੋਂ ਤੱਕ ਨੌਬਤ ਆ ਗਈ ਹੈ ਕਿ ਚਾਰ ਚਾਰ ਦਿਨ ਦੇ ਫਾਕੇ ਕੱਟ ਰਹੇ ਹਾਂ, ਹੁਣ ਤੁਸੀਂ ਸਾਡੇ ਲਈ ਕੁਝ ਕਰੋ। ਹੁਣ ਰਾਜੇ ਨੂੰ ਇਹ ਸੀ ਕਿ ਮੈਂ ਇਹਨਾਂ ਨੂੰ ਫਰੀ ਦੇ ਵਿੱਚ ਕੁਝ ਨਾ ਦੇਵਾਂ, ਮੁਫਤ ਦੇ ਵਿੱਚ ਖਾਣ ਨੂੰ ਵੀ ਕੁਝ ਨਾ ਦੇਵਾਂ, ਕਿਤੇ ਇਹ ਵਿਹਲੜ ਹੀ ਨਾ ਹੋ ਜਾਣ। ਇਹਨਾਂ ਨੂੰ ਕੋਈ ਕੰਮ ਕਰਨ ਲਈ ਦਿੰਦਾ ਹਾਂ, ਜਿਸ ਦੇ ਨਾਲ ਇਹ ਕੰਮ ਕਰਨਾ ਆਰੰਭ ਕਰ ਦੇਣਗੇ। ਇਹਨਾਂ ਨੂੰ ਭੂਲ ਭੁਲੱਈਆ ਬਣਾਉਣ ਲਈ ਕਹਿ ਦਿੱਤਾ। ਉਹਨਾਂ ਲਈ ਬਣਵਾਈ ਸੀ ਕਿ ਰੋਜ਼ ਆ ਕੇ ਮਜ਼ਦੂਰੀ ਕਰਦੇ, ਸ਼ਾਮ ਦੇ ਸਮੇਂ ਨੂੰ ਜੋ ਵੀ ਪੈਸਾ ਟਕਾ ਜਾਂ ਅੰਨ ਬਣਦਾ ਉਹਨਾਂ ਨੂੰ ਦੇ ਦਿਆ ਕਰਦਾ। ਕੁਝ ਸਮਾਂ ਕਰਦੇ ਕਰਦੇ ਉਹ ਭੂਲ ਭੁਲੱਈਆ ਪੂਰੀ ਤਰ੍ਹਾਂ ਮੁਕੰਮਲ ਹੋ ਗਿਆ। ਤੇ ਹੁਣ ਰਾਜਾ ਚਾਹੁੰਦਾ ਸੀ ਕਿ ਕੰਮ ਤਾਂ ਖਤਮ ਹੋ ਗਿਆ, ਹੁਣ ਹੋਰ ਕੀ ਕੀਤਾ ਜਾਵੇ, ਇਹਨਾਂ ਨੂੰ ਰੁਜ਼ਗਾਰ ਵੀ ਮਿਲ ਜਾਵੇ ਤੇ ਇਹਨਾਂ ਨੂੰ ਮੁਫਤ ਵਿੱਚ ਖਾਣ ਦੀ ਆਦਤ ਵੀ ਨਾ ਪਵੇ। ਕਹਿੰਦੇ ਕਿ ਰਾਜੇ ਨੇ ਵੇਖਿਆ ਕਿ ਇੱਕ ਦਿਨ ਨਗਰ ਵਿੱਚ ਜਾ ਕੇ ਕਿ ਥਾਂ ਥਾਂ ਤੇ ਬੜਾ ਸਾਰਾ ਕੂੜਾ ਜਿਹੜਾ ਹੈ ਇਹਨਾਂ ਨੇ ਇਕੱਠਾ ਕੀਤਾ ਪਿਆ ਹੈ। ਰਾਜੇ ਨੇ ਅਗਲੇ ਦਿਨ ਐਲਾਨ ਕਰ ਦਿੱਤਾ ਕਿ ਜੋ ਵੀ ਸਾਰਾ ਕੂੜਾ ਇਹ ਇਕੱਠਾ ਕਰਕੇ ਤੁਸੀਂ ਇਸ ਭੂਲ ਭੁਲੱਈਆ ਦੇ ਮਹਿਲ ਦੇ ਸਾਹਮਣੇ ਲਿਆ ਕੇ ਰੱਖ ਦੇਣਾ ਹੈ। ਜਿੰਨਾ ਚਿਰ ਤੁਸੀਂ ਰੱਖਿਆ ਕਰੋਗੇ ਉਸ ਦੇ ਹਿਸਾਬ ਦੇ ਨਾਲ ਹੀ ਤੁਹਾਨੂੰ ਅੰਨ ਤੇ ਪੈਸਾ ਬਣਦੇ ਅਨੁਸਾਰ ਮਿਲ ਜਾਵੇਗਾ, ਉਹਨਾਂ ਨੂੰ ਦੇ ਦਿੱਤਾ ਜਾਇਆ ਕਰੇਗਾ। ਕਹਿੰਦੇ ਕਿ ਕੁਝ ਦਿਨਾਂ ਦੇ ਵਿੱਚ ਸਾਰੇ ਲੋਕ ਅੰਮ੍ਰਿਤ ਵੇਲੇ ਸਾਰਾ ਹੀ ਕੂੜਾ ਹੂੰਝ ਹਾਂਝ ਕੇ ਉੱਥੇ ਲੈ ਆਉਂਦੇ। ਅੰਮ੍ਰਿਤ ਵੇਲੇ ਸਾਰਾ ਕੂੜਾ ਹੂੰਝ ਕੇ ਉੱਥੇ ਲੈ ਆਇਆ ਕਰਦੇ ਤੇ ਰਾਜਾ ਉਹਨਾਂ ਦਾ ਬਣਦਾ ਹੋਇਆ ਹੱਕ ਅਦਾ ਕਰ ਦਿਆ ਕਰਦਾ। ਕਹਿੰਦੇ ਕਿ ਇੱਕ ਦਿਨ ਰਾਜਾ ਆਪਣੇ ਮਹਿਲ ਦੇ ਸਾਹਮਣੇ ਬੈਠਾ ਹੋਇਆ ਸੀ। ਇੱਕ ਬੀਬੀ ਪੂਰੀ ਸਾਜੋ ਸ਼ਿੰਗਾਰ ਕਰਕੇ ਉਹਦੇ ਮਹਿਲ ਦੇ ਵਿੱਚੋਂ ਬਾਹਰ ਆਈ। ਰਾਜੇ ਨੇ ਪੁੱਛਿਆ, ਬੀਬਾ ਤੂੰ ਕੌਣ ਹੈ, ਮਾਈ ਤੂੰ ਕੌਣ ਹੈ? ਕਹਿਣ ਲੱਗੀ, ਮੈਂ ਮਾਇਆ ਹਾਂ ਤੇ ਮੈਂ ਤੇਰੇ ਘਰੋਂ ਹੁਣ ਜਾਣਾ ਚਾਹੁੰਦੀ ਹਾਂ।
ਉਹਨਾਂ ਕਿਹਾ, ਕਿਉਂ? ਕਿਉਂਕਿ ਕਹਿੰਦੀ ਕਿ ਤੇਰੇ ਘਰ ਦੇ ਵਿੱਚ ਦਲਿੱਦਰ ਦਾ ਵਾਸ ਹੋ ਚੁੱਕਾ ਹੈ, ਇਸ ਕਰਕੇ ਮੈਂ ਹੁਣ ਇੱਥੇ ਨਹੀਂ ਰਹਿ ਸਕਦੀ। ਉਹਨੇ ਕਿਹਾ ਕਿ ਐਸਾ ਕਿਉਂ? ਉਹ ਕਹਿਣ ਲੱਗੀ ਕਿ ਮਾਇਆ ਤੇ ਜਿਹੜੇ ਦਲਿੱਦਰ ਹਨ, ਅਸੀਂ ਦੋਵੇਂ ਭੈਣਾਂ ਹਾਂ। ਅਸੀਂ ਹਰ ਘਰ ਦੇ ਵਿੱਚ ਅੰਮ੍ਰਿਤ ਵੇਲੇ ਜਾਂਦੀਆਂ ਹਾਂ। ਜਿਸ ਘਰ ਵਿੱਚ ਉਸ ਸਮੇਂ ਸਾਰੇ ਲੋਕ ਉੱਠ ਕੇ ਪਰਮਾਤਮਾ ਦਾ ਨਾਮ ਲੈਂਦੇ ਹਨ ਤੇ ਘਰੋਂ ਆਪਣਾ ਕੂੜਾ ਕਰਕਟ ਹੂੰਝ ਹਾਂਝ ਕੇ ਬਾਹਰ ਕਰ ਦਿੰਦੇ ਹਨ, ਉੱਥੇ ਮਾਇਆ ਦਾ ਵਾਸ ਹੋ ਜਾਂਦਾ ਹੈ। ਜਿੱਥੇ ਕੂੜੇ ਦੇ ਢੇਰ ਹੋ ਜਾਂਦੇ ਹਨ, ਜਾਲੇ ਲੱਗੇ ਹੁੰਦੇ ਹਨ, ਹਰ ਸਮੇਂ ਇੱਕ ਦੂਜੇ ਨੂੰ ਵੱਢ ਟੁੱਕ ਕਰਦੇ ਹਨ, ਉੱਥੇ ਦਲਿੱਦਰ ਆ ਕੇ ਵਾਸ ਕਰ ਜਾਂਦਾ ਹੈ। ਤੇਰੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਦਲਿੱਦਰ ਨੇ ਪਹਿਰਾ ਲਾ ਦਿੱਤਾ ਹੈ। ਫਿਰ ਜਿੱਥੇ ਦਲਿੱਦਰ ਹੋਵੇ ਉੱਥੇ ਮੈਂ ਤਾਂ ਨਹੀਂ ਰਹਿ ਸਕਦੀ। ਉਹਨੇ ਕਿਹਾ ਕਿ ਮਾਇਆ ਕਹਿੰਦੀ ਮਾਇਆ ਕਹਿੰਦੀ ਜਾਂ ਐਵੇਂ ਕਰ, ਜਿੰਨਾ ਵੀ ਤੇਰੇ ਕੂੜੇ ਦੇ ਢੇਰ ਹਨ, ਇਹ ਕਹਿ ਕਿ ਉਹਨਾਂ ਹੀ ਲੋਕਾਂ ਨੂੰ ਕਿ ਇੱਥੇ ਰੋਜ਼ ਨਾ ਲਾਇਆ ਕਰੋ ਅੰਮ੍ਰਿਤ ਵੇਲੇ, ਫਿਰ ਮੈਂ ਤੇਰੇ ਘਰ ਹੀ ਰਹਿ ਜਾਵਾਂਗੀ। ਹੁਣ ਰਾਜਾ ਕਹਿੰਦਾ ਕਿ ਮੈਂ ਤਾਂ ਬਚਨ ਕਰ ਚੁੱਕਾ ਹਾਂ ਲੋਕਾਂ ਦੇ ਨਾਲ, ਹੁਣ ਮੈਂ ਇਹ ਜਿਹੜੇ ਬਚਨ ਕੀਤੇ ਹਨ ਇਹ ਤੋਂ ਪਿੱਛੇ ਨਹੀਂ ਹਟ ਸਕਦਾ। ਮੈਂ ਉਹਨਾਂ ਨੂੰ ਮੁਫਤ ਵਿੱਚ ਕੁਝ ਨਹੀਂ ਦੇ ਸਕਦਾ। ਮਾਇਆ ਨੇ ਕਿਹਾ, ਫਿਰ ਮੈਂ ਇੱਥੇ ਨਹੀਂ ਰਹਿ ਸਕਦੀ। ਇਸ ਕਰਕੇ ਮਾਇਆ ਉਸ ਦੇ ਘਰ ਵਿੱਚੋਂ ਚਲੀ ਗਈ ਤੇ ਰਾਜੇ ਨੇ ਕਿਹਾ ਕਿ ਜਾਣਾ ਹੈ ਤਾਂ ਜਾ, ਪਰ ਮੇਰੇ ਜਿਹੜੇ ਬਚਨ ਹਨ ਉਹ ਤਾਂ ਅਟਲ ਹਨ। ਇੰਨਾ ਹੀ ਕਹਿਣ ਦੀ ਦੇਰ ਸੀ, ਕਹਿੰਦੇ ਕਿ ਮਾਇਆ ਉਹਦੇ ਘਰੋਂ ਚਲੀ ਗਈ। ਇਸ ਕਰਕੇ ਉਸ ਸਮੇਂ ਤੋਂ ਕਹਿੰਦੇ ਕਿ ਸਭ ਤੋਂ ਪਹਿਲਾਂ ਉੱਠ ਕੇ ਘਰ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ। ਕੂੜੇ ਦੇ ਢੇਰ ਘਰ ਦੇ ਅੰਦਰ ਨਹੀਂ ਲਗਾਏ ਜਾਂਦੇ। ਮੁੱਖ ਦਰਵਾਜ਼ੇ ਨੂੰ ਸਾਫ਼ ਕਰਕੇ ਪਾਣੀ ਨਾਲ ਧੋ ਕੇ ਅੱਗੇ ਪਾਣੀ ਦਾ ਬਾਟਾ ਕਾਵਾਂ, ਚਿੜੀਆਂ ਤੇ ਪਸ਼ੂਆਂ ਪਰਿੰਦਿਆਂ ਲਈ ਰੱਖ ਦਿੱਤਾ ਜਾਂਦਾ ਹੈ। ਜਿਸ ਘਰ ਸਾਫ਼ ਸਫਾਈ ਹੁੰਦੀ ਹੈ, ਉੱਥੇ ਫਿਰ ਦਲਿੱਦਰ ਦਾ ਵਾਸ ਨਹੀਂ ਹੁੰਦਾ, ਉੱਥੇ ਭਰਪੂਰ ਮਾਇਆ ਰਹਿੰਦੀ ਹੈ। ਕਹਿੰਦੇ ਹੁਣ ਜਿਹੜੀ ਮਾਇਆ ਸੀ ਉਹ ਚਲੀ ਗਈ ਸੀ, ਉਹ ਜਿਹੜੇ ਧਨ ਦੇ ਭੰਡਾਰ ਸਨ ਖਾਲੀ ਹੋ ਚੁੱਕੇ ਸਨ। ਕੁਝ ਦਿਨ ਲੰਘੇ ਤੇ ਚਾਰ ਪੰਜ ਦਿਨ ਹੀ ਲੰਘੇ ਤੇ ਇੱਕ ਬੜਾ ਹੀ ਸੁਨੱਖਾ ਨੌਜਵਾਨ ਪੁਰਖ ਉਹਦੇ ਮਹਿਲ ਵਿੱਚੋਂ ਨਿਕਲ ਕੇ ਬਾਹਰ ਆਇਆ। ਜਦੋਂ ਬਾਹਰ ਆਇਆ ਤੇ ਰਾਜੇ ਨੇ ਪੁੱਛਿਆ, ਭਲਿਆ ਪੁਰਖਾ, ਤੁਸੀਂ ਕੌਣ ਹੋ? ਉਹਨੇ ਕਿਹਾ, ਮੈਂ ਸੁੱਖ ਹਾਂ, ਜਿੱਥੇ ਮਾਇਆ ਨਹੀਂ ਉੱਥੇ ਮੈਂ ਨਹੀਂ ਰਹਿੰਦਾ। ਉਹਨਾਂ ਕਿਹਾ, ਜੀ ਠੀਕ ਹੈ। ਇੰਨੀ ਕਹਿਣ ਦੀ ਦੇਰ ਸੀ ਇੰਨੀ ਕਹਿਣ ਦੀ ਦੇਰ ਸੀ ਜਿੱਥੇ ਅੰਨ ਦੇ ਭੰਡਾਰ ਸੀ ਸਾਰੇ ਖਾਲੀ ਹੋ ਗਏ। ਜਿੰਨੇ ਦੁੱਧ ਵਾਲੇ ਪਸ਼ੂ ਸਨ ਉਹਨਾਂ ਨੇ ਦੁੱਧ ਦੇਣਾ ਬੰਦ ਕਰ ਦਿੱਤਾ। ਕਹਿੰਦੇ ਸਾਰੇ ਨਗਰ 'ਚ ਹਾਹਾਕਾਰ ਮਚ ਗਈ। ਕਹਿੰਦੇ ਹੁਣ ਰਾਜਾ ਆਪਣੇ ਧਰਮ ਤੋਂ ਨਾ ਡੋਲਿਆ। ਉਸਨੇ ਕਿਹਾ ਕਿ ਕਰਨਾ ਵੀ ਰੋਜ਼ ਹੈ, ਜੋ ਕੂੜਾ ਘਰ ਇਕੱਠਾ ਤੁਸੀਂ ਇੱਥੇ ਲੈ ਕੇ ਆਏ ਹੋ। ਜੋ ਵੀ ਰਾਜੇ ਦੇ ਕੋਲ ਸੀ ਰਾਜੇ ਨੇ ਉਹਨਾਂ ਨੂੰ ਦੇਣਾ ਆਰੰਭ ਕਰ ਦਿੱਤਾ, ਪਰ ਆਪਣੀ ਗੱਲ ਤੋਂ ਟਸ ਤੋਂ ਮਸ ਨਾ ਹੋਇਆ, ਭਾਵ ਕਿ ਕੂੜਾ ਨਾ ਚੁਕਵਾਇਆ। ਚਾਰ ਪੰਜ ਹੀ ਦਿਨ ਲੰਘੇ, ਇੱਕ ਹੋਰ ਨੌਜਵਾਨ ਉਹ ਪੁਰਖ ਉਹਦੇ ਘਰ ਵਿੱਚੋਂ ਬਾਹਰ ਨਿਕਲਣ ਲੱਗਾ।
ਉਹਨੇ ਤਾਂ ਹਜੇ ਆਇਆ ਹੀ ਸੀ ਕਿ ਇੱਕ ਹੋਰ ਨੌਜਵਾਨ ਪਿੱਛੇ ਤੁਰਿਆ ਆ ਰਿਹਾ ਸੀ। ਰਾਜੇ ਨੇ ਪੁੱਛਿਆ ਕਿ ਭਲਿਆ ਪੁਰਖ, ਤੁਸੀਂ ਦੋਵੇਂ ਕੌਣ ਹੋ? ਉਹਨਾਂ ਕਿਹਾ ਕਿ ਮੈਂ ਧਰਮ ਹਾਂ ਤੇ ਦੂਜੇ ਨੇ ਕਿਹਾ ਕਿ ਮੈਂ ਸੱਚ ਹਾਂ। ਅਸੀਂ ਦੋਵੇਂ ਇੱਥੋਂ ਜਾਣ ਲੱਗੇ ਹਾਂ, ਜਿੱਥੇ ਮਾਇਆ ਤੇ ਸੁੱਖ ਨਹੀਂ, ਉੱਥੇ ਧਰਮ ਤੇ ਸੱਚ ਵੀ ਨਹੀਂ। ਇੰਨੇ ਨੂੰ ਰਾਜੇ ਨੇ ਦੋਹਾਂ ਦੀ ਬਾਂਹ ਫੜ ਲਈ ਤੇ ਰਾਜੇ ਨੇ ਕਿਹਾ, ਦੇਖੋ, ਧਰਮ ਤੇ ਸੱਚ ਲਈ ਮੈਂ ਸਭ ਕੁਝ ਕੀਤਾ। ਮੈਂ ਅੱਜ ਤੱਕ ਕੋਈ ਝੂਠ ਨਹੀਂ ਬੋਲਿਆ ਤੇ ਧਰਮ ਕਰਕੇ ਲੋਕਾਂ ਦੀ ਮਦਦ ਕੀਤੀ। ਜੇ ਤੁਸੀਂ ਦੋਵੇਂ ਚਲੇ ਗਏ, ਮੇਰਾ ਕੀ ਹੋਵੇਗਾ? ਉਹਨਾਂ ਦੋਵਾਂ ਦੀ ਬਾਂਹ ਫੜ ਲਈ ਤੇ ਉਹਨਾਂ ਨੂੰ ਬਿਠਾ ਲਿਆ। ਬਿਠਾ ਕੇ ਦੋਹਾਂ ਦੇ ਪੈਰ ਘੁੱਟਣ ਲੱਗਾ ਤੇ ਜਦੋਂ ਪੈਰ ਘੁੱਟਣ ਲੱਗਾ, ਉਹਦੇ ਹੱਥ ਫੜ ਲਏ ਗਏ। ਉਹਨਾਂ ਕਿਹਾ ਕਿ ਅਸੀਂ ਤੇਰੇ ਘਰੋਂ ਨਹੀਂ ਜਾਵਾਂਗੇ। ਦੋਨੋਂ ਹੀ ਵਾਪਸ ਚਲੇ ਗਏ ਤੇ ਅਜੇ ਅੰਦਰ ਹੀ ਗਏ ਸਨ ਕਿ ਮੀਂਹ ਪੈਣਾ ਸ਼ੁਰੂ ਹੋ ਗਿਆ। ਕੁਝ ਦਿਨਾਂ ਵਿੱਚ ਖੇਤੀਬਾੜੀ ਜਿਹੜੀ ਸੀ ਬਹਾਲ ਹੋ ਗਈ। ਕਹਿੰਦੇ ਮਾਇਆ ਦੇ ਖਜ਼ਾਨੇ ਭਰਨੇ ਆਰੰਭ ਹੋ ਗਏ ਤੇ ਉਵੇਂ ਹੀ ਸੁੱਖ ਹੋ ਗਿਆ ਜਿਵੇਂ ਪਹਿਲਾਂ ਸੀ। ਇੱਥੇ ਹੁਣ ਆਪਾਂ ਨੂੰ ਸਿੱਖਣ ਨੂੰ ਇਹ ਮਿਲਦਾ ਹੈ ਕਿ ਅਸੀਂ ਮਾੜੀ ਜਿਹੜੀ ਜਦੋਂ ਮੁਸੀਬਤ ਆਵੇ ਤਾਂ ਡੋਲ ਜਾਂਦੇ ਹਾਂ, ਰੱਬ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਪਰ ਰੱਬ ਸਭ ਦੀ ਪ੍ਰੀਖਿਆ ਲੈਂਦੇ ਹਨ। ਜਿਹੜੀ ਉਹ ਪ੍ਰੀਖਿਆ ਵਿੱਚੋਂ ਪਾਸ ਹੋ ਜਾਂਦੇ ਹਨ, ਫਿਰ ਉਹ ਰਾਜੇ ਵਾਂਗ ਡੋਲਦੇ ਨਹੀਂ। ਜੋ ਧਰਮ ਨਹੀਂ ਛੱਡਦੇ, ਉਹ ਸਭ ਗਵਾ ਕੇ ਫਿਰ ਸਭ ਕੁਝ ਹਾਸਲ ਕਰ ਸਕਦੇ ਹਨ। ਪਰਮਾਤਮਾ ਦਾ ਬਖਸ਼ਣਹਾਰ ਹਨ। ਇਸ ਲਈ ਇਹ ਛੋਟੇ-ਛੋਟੇ ਕਦਮ ਵਧਾ ਕੇ ਸਭ ਤੋਂ ਪਹਿਲਾਂ ਕੰਮ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿਓ। ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਿਆ ਕਰੋ। ਆਪਣੇ ਘਰ ਦਾ ਮੁੱਖ ਦਰਵਾਜ਼ਾ ਸਾਫ਼ ਕਰਕੇ ਉੱਥੇ ਪਾਣੀ ਦਾ ਬਾਟਾ ਰੱਖਿਆ ਕਰੋ ਤਾਂ ਕਿ ਚਿੜੀਆਂ ਪਰਿੰਦੇ ਆ ਕੇ ਪੀਣ ਤੇ ਤੁਹਾਨੂੰ ਅਸੀਸਾਂ ਦੇ ਜਾਣ। ਇਹ ਤਾਂ ਸਭ ਕੁਝ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਹੈ, ਕਿਉਂਕਿ ਛੋਟੇ ਛੋਟੇ ਜੀਵ ਵੀ ਪਰਮਾਤਮਾ ਦੀ ਦੇਣ ਹਨ। ਪਤਾ ਨਹੀਂ ਤੁਹਾਨੂੰ ਕਿਹੜੀ ਅਸੀਸ ਲੱਗ ਜਾਵੇ, ਤੁਹਾਡਾ ਭਲਾ ਹੋ ਜਾਵੇ, ਤੁਹਾਡੇ ਘਰ ਵਿੱਚ ਸੁੱਖ ਆ ਜਾਣ, ਤੁਹਾਡੇ ਘਰ ਵਿੱਚ ਮਾਇਆ ਆ ਜਾਵੇ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।